ਸੁਤੰਤਰਤਾ ਦਿਵਸ ਦੇ ਮੌਕੇ ਤੇ ਲੁਧਿਆਣਾ ਵਿਖੇ ਗੁਰੂ ਨਾਨਕ ਸਟੇਡੀਅਮ ਦੇ ਵਿੱਚ ਹੋਣ ਵਾਲੀਆਂ ਜ਼ਿਲ੍ਹਾ ਸਤਰੀ ਸਮਾਰੋਹ ਨੂੰ ਲੈ ਕੇ ਸਾਰੀਆਂ ਤਿਆਰੀਆਂ ਕਰ ਲਿੱਤੀਆਂ ਗਈਆਂ ਹਨ ਅਤੇ ਇਸ ਸੰਬੰਧੀ ਅੱਜ ਫੁੱਲ ਡਰੈਸ ਰਿਹਰਸਲ ਦਾ ਆਯੋਜਨ ਕੀਤਾ ਗਿਆ ਹੈ, ਜਿਸ ਦੇ ਵਿੱਚ ਡਿਪਟੀ ਕਮਿਸ਼ਨਰ ਵਰਿੰਦਰ ਸ਼ਰਮਾ ਅਤੇ ਪੁਲਿਸ ਕਮਿਸ਼ਨਰ ਰਕੇਸ਼ ਅਗਰਵਾਲ ਪਹੁੰਚੇ। ਇਸ ਦੌਰਾਨ ਡੀਸੀ ਨੇ ਦੱਸਿਆ ਕਿ ਇਸ ਸਮਾਰੋਹ ਦੇ ਵਿੱਚ ਕਰੋਨਾ ਸੰਕਰਮਣ ਦੇ ਚੱਲਦੇ ਬੱਚਿਆਂ ਅਤੇ ਨਾਗਰਿਕਾਂ ਦੀ ਸ਼ਮੂਲੀਅਤ ਘੱਟ ਰੱਖੀ ਗਈ ਹੈ ਅਤੇ ਇਸ ਤੋਂ ਇਲਾਵਾ ਵੀਆਈਪੀ ਵੱਲੋਂ ਤਿਰੰਗਾ ਲਹਿਰਾਉਣ, ਭਾਸ਼ਣ ਅਤੇ ਪਰੇਡ ਦਾ ਆਯੋਜਨ ਕੀਤਾ ਜਾਵੇਗਾ। ਪੁਲਿਸ ਕਮਿਸ਼ਨਰ ਰਕੇਸ਼ ਅਗਰਵਾਲ ਨੇ ਦੱਸਿਆ ਕਿ ਸੁਰੱਖਿਆ ਨੂੰ ਲੈ ਕੇ ਪੁਖਤਾ ਪ੍ਰਬੰਧ ਕੀਤੇ ਗਏ ਹਨ ਅਤੇ ਪੁਲਿਸ ਕਰਮੀਆਂ ਦੀ ਵੀ ਡਿਊਟੀ ਲਗਾਈ ਗਈ ਹੈ।
ਪੰਦਰਾਂ ਅਗਸਤ ਦੋ ਹਜ਼ਾਰ ਵੀਹ ਦਾ ਦਿਹਾੜਾ ਜਿਹੜਾ ਹੈਗਾ, ਹਰ ਵਾਰ ਦੀ ਤਰ੍ਹਾਂ ਬੜੇ ਜੋਸ਼ੋ ਖਰੋਸ਼ ਨਾਲ ਮਨਾਇਆ ਜਾਣਾ ਹੈ, ਕਿਉਂਕਿ ਇਹ ਦੋ ਦਿਨਾਂ ਨੂੰ ਆਉਣ ਵਾਲਾ ਹੈ। ਮੈਂ ਅਗਾਊਂ ਤੌਰ ਤੇ ਹੀ ਲੁਧਿਆਣੇ ਦੇ ਸਾਰੇ ਨਿਵਾਸੀਆਂ ਨੂੰ ਬਹੁਤ ਵਧਾਈ ਦਿੰਦਾ ਔਰ ਲੁਧਿਆਣੇ ਦੇ ਬਹੁਤ ਸਾਰੇ ਲੋਕਾਂ ਦਾ ਇਤਿਹਾਸ ਹੈ ਕਿ ਉਹਨਾਂ ਨੇ ਆਪਦੀਆਂ ਕੁਰਬਾਨੀਆਂ ਦੇ ਕੇ ਇਹ ਦਿਨ ਸੰਭਵ ਹੋਇਆ। ਭਾਵੇਂ ਕਿ ਸਾਡੇ ਚਾਅ 'ਚ ਕੋਈ ਕਮੀ ਨਹੀਂ, ਸਰਕਾਰ ਦਾ ਜਿਹੜਾ ਰਸਮੀ ਤੌਰ ਤੇ ਪ੍ਰੋਗਰਾਮ ਹੁੰਦਾ ਉਸ 'ਚ ਵੀ ਕੋਈ ਕਮੀ ਨਹੀਂ, ਪਰ ਕੋਵਿਡ ਨੂੰ ਧਿਆਨ ਵਿੱਚ ਰੱਖਦੇ ਹੋਏ ਇਸ ਵਾਰ ਜਿਹੜੀ ਸ਼ਮੂਲੀਅਤ ਹੈ ਬੱਚਿਆਂ ਦੀ ਔਰ ਆਮ ਲੋਕਾਂ ਦੀ, ਉਹਨੂੰ ਇੱਥੇ ਘੱਟ ਕੀਤਾ ਗਿਆ। ਸਿਰਫ ਇੱਕ ਝੰਡੇ ਦੀ ਰਸਮ ਔਰ ਜਿਹੜੇ ਸਾਡੇ ਮੁੱਖ ਮਹਿਮਾਨ ਸਾਹਿਬ ਹਨ, ਉਹਨਾਂ ਦਾ ਜਿਹੜਾ ਲੁਧਿਆਣਾ ਵਾਸੀਆਂ ਦੇ ਨਾਮ ਸੰਦੇਸ਼ ਹੈ ਉਹ ਹੋਏਗਾ। ਉਹਦੇ ਲਈ ਇਹ ਸਾਰੇ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਮੇਰੇ ਤੇ ਸੀਪੀ ਸਾਹਿਬ ਵੱਲੋਂ ਕਾਮਨ ਰੂਪ 'ਚ ਲਿੱਤਾ ਗਿਆ ਔਰ ਜਿਹੜੀ ਸਲਾਮੀ ਦੀ ਰਸਮ ਹੈ ਉਹਦੀ ਵੀ ਫੁੱਲ ਡਰੈਸ ਰਿਹਰਸਲ ਹੋਈ ਹੈ। ਸਾਰੇ ਆਫੀਸਰਸ ਨੇ ਬੜੀ ਮਿਹਨਤ ਨਾਲ, ਬੜੇ ਰਸਮੀ ਤਰੀਕੇ ਨਾਲ ਬੜਾ ਅੱਛਾ ਇਹ ਪ੍ਰੋਗਰਾਮ ਨੂੰ ਉਲੀਕਿਆ। ਮੈਂ ਸਾਰੇ ਆਫੀਸਰਸ ਨੂੰ ਚੰਗੇ ਪ੍ਰਬੰਧਾਂ ਲਈ ਜਿਹੜੀ ਹੈਗੀ ਹੈ ਸ਼ਾਬਾਸ਼ੀ ਦਿੰਦਾ।
ਸਰ, ਜਿੱਦਾਂ ਦੇਖਿਆ ਜਾਵੇ ਕਿ ਸੱਭਿਆਚਾਰ ਪੰਜਾਬ ਦਾ ਕਰਾਇਆ ਜਾਂਦਾ ਹੈ, ਭੰਗੜਾ ਹੋ ਗਿਆ, ਸੰਗੀਤ ਵਗੈਰਾ ਹੋ ਗਿਆ, ਬਿਲਕੁਲ ਨਹੀਂ ਕਰਾਇਆ ਜਾਊਗਾ ਇਸ ਵਾਰ?
ਜਿਹੜਾ ਚਾਅ ਹੈ ਉਹ ਮਨਾਂ 'ਚ ਹੁੰਦਾ ਹੈ। ਮੌਕੇ ਮੁਤਾਬਕ ਆਪਾਂ ਉਹਨੂੰ ਕਦੇ ਪ੍ਰਗਟ ਕਰਦੇ ਹਾਂ, ਕਦੇ ਉਹਨੂੰ ਪ੍ਰਗਟ ਨਾ ਕਰਕੇ ਵੀ ਸਾਡੇ ਮਨਾਂ 'ਚ ਉਦੋਂ ਵੀ ਵੱਧ ਚਾਅ ਹੁੰਦਾ। ਸਾਡੇ ਮਨਾਂ 'ਚ ਵਲਵਲਾ ਹੈ ਕੋਵਿਡ ਦੇ ਅਗੇਂਸਟ ਲੜਨ ਦਾ, ਪਰ ਇਸ ਵਾਰ ਅਸੀਂ ਜਾਣਬੁੱਝ ਕੇ ਜਿਹੜੇ ਸੱਭਿਆਚਾਰਕ ਪ੍ਰੋਗਰਾਮ ਨੇ ਉਹਨਾਂ ਨੂੰ ਬਾਹਰੀ ਰੂਪ 'ਚ ਨਹੀਂ ਕਰਾ ਰਹੇ, ਕਿਉਂਕਿ ਜਿਹੜੇ ਬੱਚੇ ਸੱਭਿਆਚਾਰਕ ਪ੍ਰੋਗਰਾਮ 'ਚ ਹਿੱਸਾ ਲੈਂਦੇ ਨੇ, ਅਸੀਂ ਉਹਨਾਂ ਨੂੰ ਕੋਵਿਡ ਨਾਲ ਅਨਨੈਸੈਸਰੀ ਐਕਸਪੋਜ਼ ਨਹੀਂ ਕਰਨਾ ਚਾਹੁੰਦੇ। ਪਰਮਾਤਮਾ ਨੇ ਚਾਹਿਆ ਤਾਂ ਛੱਬੀ ਜਨਵਰੀ ਦੋ ਹਜ਼ਾਰ ਇੱਕੀ ਤੱਕ ਮਾਹੌਲ ਠੀਕ ਹੋ ਗਿਆ ਤਾਂ ਅਸੀਂ ਉਸ ਸਮੇਂ ਇਸ ਤੋਂ ਵੀ ਵੱਧ ਜੋਸ਼ ਖਰੋਸ਼ ਨਾਲ ਪ੍ਰੋਗਰਾਮ ਕਰਾਂਗੇ।
ਤੇ ਸਰ, ਇਹਦੇ ਨਾਲ ਹੀ ਦੇਖਿਆ ਲਾਸਟ ਸਵਾਲ ਹੈ, ਜਿੱਦਾਂ ਵੀ ਪੰਦਰਾਂ ਅਗਸਤ ਵੀ ਹਰ ਲੋਕੀ ਆਪਣੇ ਮੁਹੱਲੇ 'ਚ ਜਿੱਦਾਂ ਸਰਕਾਰੀ ਅਦਾਰਿਆਂ ਦੇ ਵਿੱਚ ਮਨਾਈ ਜਾਊਗੀ, ਉਹ ਇਜਾਜ਼ਤ ਦਿੱਤੀ ਗਈ ਹੈ ਸਰ?
ਦੇਖੋ, ਇਸ ਤਰ੍ਹਾਂ ਹੈ, ਸਰਕਾਰੀ ਜਿਹੜੀ ਐਡਵਾਈਜ਼ਰੀ ਹੈ ਉਹ ਇਹ ਹੈ ਕਿ ਵੀਹ ਤੋਂ ਵੱਧ ਬੰਦੇ ਇਕੱਠੇ ਨਾ ਹੋਣ। ਤਾਂ ਉਸ ਐਡਵਾਈਜ਼ਰੀ ਨੂੰ ਮੱਦੇਨਜ਼ਰ ਰੱਖਦੇ ਹੋਏ ਅਗਰ ਕੋਈ ਮਨਾਉਣਾ ਚਾਹੁੰਦਾ ਹੈ, ਵੀਹ ਤੋਂ ਘੱਟ ਦੇ ਇਕੱਠ 'ਚ ਸੋਸ਼ਲ ਦੂਰੀ ਰੱਖ ਕੇ, ਮਾਸਕਾਂ ਪਾ ਕੇ ਮਨਾਇਆ ਜਾ ਸਕਦਾ। ਇਹ ਰਾਸ਼ਟਰੀ ਦਿਵਸ ਹੈ, ਕਿਸੇ ਤੇ ਕੋਈ ਪਾਬੰਦੀ ਨਹੀਂ।
ਓਕੇ ਜੀ, ਠੀਕ।
ਸਰ, ਜੇ ਦੇਖਿਆ ਪੰਦਰਾਂ ਅਗਸਤ ਨੂੰ ਕਿੱਦਾਂ ਦੇ ਪ੍ਰਬੰਧ ਕੀਤੇ ਗਏ punjab police?
ਅ, ਅੱਜ ਅਸੀਂ ਅ, ਪੰਦਰਾਂ ਅਗਸਤ ਲਈ ਫੁੱਲ ਡਰੈਸ ਰਿਹਰਸਲ ਅ, ਰੱਖੀ ਸੀ, ਜੋ ਕਿ ਅਸੀਂ ਹੁਣੇ ਹੀ ਅ, ਖਤਮ ਕੀਤੀ ਹੈ। ਐਂਡ ਇਹਦੇ ਲਈ ਪੰਦਰਾਂ ਅਗਸਤ ਵਾਲੇ ਦਿਨ ਅਸੀਂ ਸਿਕਿਉਰਿਟੀ ਦੇ ਵੀ ਅ, ਪੁਖਤਾ ਪ੍ਰਬੰਧ ਕੀਤੇ ਹਨ। ਜਿਹੜੇ ਵੀ ਸ਼ਹਿਰ ਦੇ ਆਪਣੇ ਇੰਪੋਰਟੈਂਟ ਇਲਾਕੇ ਹਨ, ਉੱਥੇ ਪੁਲਿਸ ਦੀ ਗਸ਼ਤ ਹੋਵੇਗੀ। ਜਿੱਥੇ ਆਪਣਾ ਇਹ ਗੁਰੂ ਨਾਨਕ ਸਟੇਡੀਅਮ ਦੇ ਵਿੱਚ ਜਿਹੜੇ ਮੇਨ ਫੰਕਸ਼ਨ ਹੋਣਾ ਹੈ, ਉੱਥੇ ਅਸੀਂ ਅ, ਇਸ ਵਾਰੀ ਥੋੜ੍ਹਾ ਸਾਦਾ ਸਮਾਰੋਹ ਮਨਾਇਆ ਜਾ ਰਿਹਾ ਹੈ ਅ, ਕੋਰੋਨਾ ਕਰਕੇ, ਲੇਕਿਨ ਅਸੀਂ ਸਾਰੀ ਇਹਤਿਆਤ ਰੱਖ ਰਹੇ ਹਨ। ਜਿਹੜੇ ਕਿ ਪੁਲਿਸ ਦੇ ਮੁਲਾਜ਼ਮ ਪਲਾਟੂਨ ਦੇ ਵਿੱਚ ਪਰੇਡ ਦੇ ਵਿੱਚ ਹਿੱਸਾ ਲੈ ਰਹੇ ਹਨ, ਉਹ ਸੋਸ਼ਲ ਡਿਸਟੈਂਸਿੰਗ, ਮਾਸਕ ਵਗੈਰਾ, ਸੈਨੀਟਾਈਜ਼ ਸੈਨੀਟਾਈਜੇਸ਼ਨ ਕਰਕੇ ਉਹਨਾਂ ਨੂੰ ਪ੍ਰੋਪਰ ਉਹਨਾਂ ਦੀ ਅ, ਸੁਰੱਖਿਆ ਦਾ ਧਿਆਨ ਰੱਖਿਆ ਜਾ ਰਿਹਾ ਹੈ। ਐਂਡ ਸਟੇਡੀਅਮ ਦੇ ਵਿੱਚ ਵੀ ਅਸੀਂ ਵੱਖ-ਵੱਖ ਪੁਲਿਸ ਦੀਆਂ ਡਿਊਟੀਆਂ ਲਗਾਈਆਂ ਹਨ ਤਾਂ ਕਿ ਕਿਸੇ ਵੀ ਤਰੀਕੇ ਦੀ ਕੋਈ ਵੀ ਅਪ੍ਰਿਯ ਘਟਨਾ ਨਾ ਘਟ ਸਕੇ।
ਸਰ, ਜਿੱਦਾਂ ਦੇਖਿਆ ਪੰਦਰਾਂ ਅਗਸਤ ਨੂੰ ਆਜ਼ਾਦੀ ਹੋਇਆ, ਜਿੱਦਾਂ ਲੋਕ ਡੀਜੇ ਵਗੈਰਾ, ਡੈਕ ਵਗੈਰਾ ਲਾ ਕੇ ਸੌਂਗ ਭੰਗੜੇ ਲੀਡਰਾਂ ਵੱਲੋਂ ਕੀਤਾ ਜਾਂਦਾ ਵੀ, ਉਹਨੂੰ ਮਨਜ਼ੂਰੀ ਦਿੱਤੀ ਜਾਊਗੀ?
ਲੋਕਾਂ ਨੂੰ ਅ, ਲੋਕਾਂ ਨੂੰ ਇਹੀ ਹੈ ਇਸ ਵਾਰੀ, ਕਿਉਂਕਿ ਕੋਰੋਨਾ ਹੈ, ਇਸ ਕਰਕੇ ਗੈਦਰਿੰਗ ਨਾ ਕਰਨ, ਜੋ ਕੁਝ ਵੀ ਕਰਨਾ ਹੈ ਆਪਣੇ ਘਰਾਂ ਦੇ ਵਿੱਚ ਹੀ ਆਪਣੇ ਰਹਿ ਕੇ ਕਰਨ। ਐਂਡ ਜੋ ਸਰਕਾਰ ਦੇ ਕੋਰੋਨਾ ਵਾਲੇ ਨਿਯਮ ਹਨ, ਉਹਨਾਂ ਦਾ, ਸੋਸ਼ਲ ਡਿਸਟੈਂਸਿੰਗ ਦਾ, ਮਾਸਕ ਦਾ, ਉਹਨਾਂ ਦਾ ਅ, ਪਾਲਣ ਕਰਨ ਐਂਡ ਘਰ ਦੇ ਵਿੱਚ ਹੀ ਰਹਿ ਕੇ ਇਕੱਠ ਨਾ ਕਰਨ ਕਿਸੇ ਵੀ ਤਰੀਕੇ ਦਾ।
ਓਕੇ।
Thank.
Ludhiana ਤੋਂ bureau report, S M Z news.